ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ Trump ਦਾ ਆਇਆ ਵੱਡਾ ਬਿਆਨ। ਇੱਕ ਪਾਸੇ ਝਟਕਾ ਲੱਗਿਆ ਹੈ Pakistan ਦੀ ਸਰਕਾਰ ਨੂੰ, ਦੂਸਰੇ ਪਾਸੇ ਨਰਿੰਦਰ ਮੋਦੀ ਨੂੰ। ਜੇ ਗੱਲ ਕਰੀਏ ਡੋਨਾਲਡ Trump ਦੀ, ਡੋਨਾਲਡ Trump ਨੇ ਸਭ ਤੋਂ ਪਹਿਲਾਂ ਟਵੀਟ ਕੀਤਾ ਸੀ ਪੰਜਾਬ ਭਾਰਤ ਅਤੇ Pakistan ਦੇ ਵਿਚਕਾਰ ਜਿਹੜੀ ਇੱਕ ਤਰ੍ਹਾਂ ਦਾ ਸਮਝੌਤਾ ਹੋਇਆ ਹੈ ਜੰਗਬੰਦੀ ਅਤੇ ਸੀਜ਼ਫਾਇਰ ਨੂੰ ਲੈ ਕੇ। ਹਾਲਾਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਡਿਫੈਂਸ ਮਿਨਿਸਟਰ ਰਾਜਨਾਥ ਜਾਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਕੋਈ ਵੀ ਟਵੀਟ ਨਹੀਂ ਕੀਤਾ ਗਿਆ ਜੰਗਬੰਦੀ ਅਤੇ ਸੀਜ਼ਫਾਇਰ ਦੇ ਸਮਝੌਤੇ ਨੂੰ ਲੈ ਕੇ। ਲੇਕਿਨ ਫਿਰ ਕਿਵੇਂ ਪਤਾ ਲੱਗਿਆ ਡੋਨਾਲਡ Trump ਨੂੰ ਕਿ ਡੋਨਾਲਡ Trump ਨੇ ਵਿਚੋਲਗੀ ਕੀਤੀ ਹੈ? ਲੇਕਿਨ ਹੁਣ ਡੋਨਾਲਡ Trump ਖੁਦ ਮੁੱਕਰ ਗਏ ਨੇ। ਉਹ ਕਹਿੰਦੇ ਨੇ ਕਿ ਮੈਂ ਨਾ ਵਿਚੋਲਗਿਰੀ ਕੀਤੀ ਹੈ ਤੇ ਨਾ ਹੀ ਵਿਚੋਲਗੀ, ਮੈਂ ਇਹਨਾਂ ਦੋਨਾਂ ਫੈਸਲਿਆਂ ਦੇ ਵਿੱਚ ਬਿਲਕੁਲ ਇਨਵੋਲਵ ਨਹੀਂ ਹੋਇਆ। ਇੱਕ ਵੀਡੀਓ ਨਸ਼ਰ ਕਰ ਦਿੱਤੀ ਗਈ ਹੈ ਡੋਨਾਲਡ Trump ਵੱਲੋਂ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਹੈਂਡਲ ਤੇ ਇੱਕ ਵੀਡੀਓ ਪਾਈ ਹੈ। ਦੱਸਿਆ ਜਾ ਰਿਹਾ ਹੈ ਕਿ ਭਾਰਤ Pakistan ਵਿਚਾਲੇ ਤਣਾਅ ਸਿਖਰ ਹੋਣ ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਵਾਈਟ ਹਾਊਸ ਰਾਹੀਂ ਬਿਆਨ ਜਾਰੀ ਕਰਕੇ ਭਾਰਤ ਅਤੇ Pakistan ਤਣਾਅ ਸਿਖਰ ਉੱਤੇ ਹੋਣ ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਵਾਈਟ ਹਾਊਸ ਰਾਹੀਂ ਬਿਆਨ ਜਾਰੀ ਕਰਕੇ ਦੋਹਾਂ ਦੇਸ਼ਾਂ ਦੇ ਵਿਚਾਲੇ ਸੀਜ਼ਫਾਇਰ ਕਰਾਉਣ ਦੀ ਗੱਲ ਆਖੀ। ਪਰ ਹੁਣ ਡੋਨਾਲਡ Trump ਦਾ ਇੱਕ ਹੋਰ ਬਿਆਨ ਸਾਹਮਣੇ ਆਇਆ ਹੈ, ਜਿਸ ਨੇ ਨਵੀਂ ਹੀ ਚਰਚਾ ਛੇੜ ਦਿੱਤੀ ਹੈ। ਹੁਣ ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਇੱਕ ਵਾਰ ਫਿਰ ਭਾਰਤ ਅਤੇ Pakistan ਵਿਚਕਾਰ ਜੰਗਬੰਦੀ ਵਿੱਚ ਆਪਣੀ ਭੂਮਿਕਾ ਬਾਰੇ ਹੈਰਾਨ ਕਰਨ ਵਾਲਾ ਦਾਅਵਾ ਦਿੱਤਾ ਹੈ ਕੀਤਾ ਹੈ। Trump ਨੇ ਕਿਹਾ ਕਿ ਉਹਨਾਂ ਨੇ ਦੋਹਾਂ ਦੇਸ਼ਾਂ ਵਿਚਕਾਰ ਤਣਾਅ ਨੂੰ ਸ਼ਾਂਤ ਕਰਨ ਦੀ ਮਦਦ ਕੀਤੀ ਹੈ, ਪਰ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਸਿੱਧੇ ਤੌਰ ਤੇ ਇਹ ਨਹੀਂ ਕਹਿਣਾ ਚਾਹੁੰਦੇ ਕਿ ਉਹਨਾਂ ਨੇ ਵਿਚੋਲਗੀ ਕੀਤੀ ਸੀ। ਅਮਰੀਕੀ ਰਾਸ਼ਟਰਪਤੀ ਦੇ ਇਸ ਬਿਆਨ ਤੇ ਇੱਕ ਵਾਰ ਫਿਰ ਤੋਂ ਚਰਚਾਵਾਂ ਦਾ ਦੌਰ ਸ਼ੁਰੂ ਹੋ ਗਿਆ ਹੈ। ਦੱਸ ਦਈਏ, ਯਾਨੀ ਕਿ ਇੱਕ ਪਾਸੇ ਤਾਂ ਕਹਿੰਦੇ ਨੇ ਸਮਝੌਤਾ ਕਰਵਾਇਆ ਹੈ, ਦੂਸਰੇ ਪਾਸੇ ਡੋਨਾਲਡ Trump ਕਹਿੰਦੇ ਨੇ ਕਿ ਮੈਂ ਸਮਝੌਤਾ ਨਹੀਂ ਕਰਵਾਇਆ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਹ ਵੀ ਕਹਿ ਕੇ ਪੱਲਾ ਝਾੜਿਆ ਕਿ ਇਹਦੇ ਵਿੱਚ ਕੋਈ ਰੋਲ ਨਹੀਂ ਹੈ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ Trump ਦਾ, ਕਿਉਂਕਿ ਉਸ ਨੇ ਉਸ ਤੋਂ ਬਾਅਦ ਇੱਕ ਹੋਰ ਟਵੀਟ ਕੀਤਾ ਸ਼ਿਮਲੇ ਸਮਝੌਤੇ ਨੂੰ ਲੈ ਕੇ, ਕਸ਼ਮੀਰ ਸਮਝੌਤੇ ਨੂੰ ਲੈ ਕੇ, ਭਾਰਤ ਅਤੇ Pakistan ਦੇ ਪਾਣੀਆਂ ਦੇ ਸਮਝੌਤੇ ਨੂੰ ਲੈ ਕੇ। ਇਸ ਤੇ ਜਦੋਂ ਇਤਰਾਜ਼ ਜਤਾਇਆ ਆਰਐਸਐਸ ਨੇ, ਸ਼ਿਵ ਸੈਨਾ ਨੇ, ਕਾਂਗਰਸ ਦੇ ਵੱਡੇ ਆਗੂਆਂ ਨੇ, ਹੋਰ ਜਿਹੜੀਆਂ ਸੂਬੇ ਦੀਆਂ ਸਰਕਾਰਾਂ ਨੇ, ਵੱਖ-ਵੱਖ ਪਾਰਟੀਆਂ ਤੋਂ ਜਿਹੜੇ ਨੇ, ਉਹਨਾਂ ਨੇ ਕਿਹਾ ਕਿ ਅਜਿਹਾ ਬਿਲਕੁਲ ਨਹੀਂ, ਕਿਉਂਕਿ ਇਹ ਇੰਦਰਾ ਗਾਂਧੀ ਨੇ ਖੁਦ ਲਿਖਿਆ ਹੋਇਆ ਸੀ ਕਿ ਚਾਹੇ ਉਹ ਸਮਝੌਤਾ ਹੋਵੇ ਜੰਮੂ ਕਸ਼ਮੀਰ ਦਾ, ਚਾਹੇ ਸਮਝੌਤਾ ਹੋਵੇ ਸ਼ਿਮਲੇ ਦਾ ਤੇ ਚਾਹੇ ਸਮਝੌਤਾ ਹੋਵੇ ਪੰਜਾਬ ਭਾਰਤ ਅਤੇ ਪਾਕਿਸਤਾਨੀ Pakistan ਦੇ ਪਾਣੀਆਂ ਦਾ, ਉਸ ਦੇ ਵਿੱਚ ਕੋਈ ਵੀ ਦੂਜਾ ਦੇਸ਼ ਇੰਟਰਫੇਅਰ ਨਹੀਂ ਕਰ ਸਕਦਾ। ਭਾਰਤ ਦੇ ਰਿਪਰੈਜ਼ੈਂਟੇਟਿਵ ਅਤੇ Pakistan ਦੇ ਰਿਪਰੈਜ਼ੈਂਟੇਟਿਵ, ਇਹਨਾਂ ਦੀ ਆਪ ਦੀ ਆਪਸੀ ਇਹਨਾਂ ਦੀ ਮੁਲਾਕਾਤ ਹੋ ਸਕਦੀ ਹੈ, ਇਹ ਆਪ ਇਸ ਮੀਟਿੰਗ ਲੈ ਕੇ ਹੱਲ ਕਰ ਸਕਦੇ ਨੇ, ਲੇਕਿਨ ਕਿਸੇ ਦੂਜੇ ਦੇਸ਼ ਨੂੰ ਲੱਤ ਨਹੀਂ ਅੜਾਉਣ ਦਿੱਤੀ ਜਾਵੇਗੀ।
ਉਸ ਤੇ ਲੈ ਕੇ ਨਰਿੰਦਰ ਮੋਦੀ ਵੀ ਗਰਮ ਹੋਏ ਕਿ ਕੌਣ ਹੁੰਦਾ ਹੈ ਡੋਨਾਲਡ Trump. ਹਾਲਾਂਕਿ ਡੋਨਾਲਡ Trump ਜਦੋਂ ਦੇ ਰਾਸ਼ਟਰਪਤੀ ਬਣੇ ਨੇ, ਭਾਰਤ ਨੂੰ ਨੁਕਸਾਨ ਹੋਇਆ ਹੈ, ਉਸ ਦਾ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਇਹ ਪ- ਜਿਹੜੀਆਂ ਫੰਡਾਂ ਰੋਕ ਦਿੱਤੀਆਂ, ਜੇ Pakistan ਦੀ ਫੰਡ ਰੋਕਣਾ ਚਾਹੁੰਦਾ I M F ਦੇ ਦੁਆਰਾ ਤੇ ਡੋਨਾਲਡ Trump ਰੋਕ ਸਕਦਾ ਸੀ, ਰੋਕੀ ਕਿਉਂ ਨਹੀਂ ਗਈ? ਇਸ ਉੱਤੇ ਜਵਾਬ ਦੇਣਾ ਪਵੇਗਾ ਦੇਸ਼ ਦੇ ਰਾਸ਼ਟਰਪਤੀ ਡੋਨਾਲਡ Trump ਨੂੰ। ਚੀਨ ਨੂੰ ਫੰਡ ਦਿੱਤੀ ਹੈ, ਲੇਕਿਨ ਭਾਰਤ ਨੇ ਇਸ ਦਾ ਵਿਰੋਧ ਕੀਤਾ ਤੇ ਉਧਰ ਅਮਰੀਕਾ ਨੇ ਸਾਈਨ ਕਰ ਦਿੱਤੇ। ਇਸ ਗੱਲ ਨੂੰ ਲੈ ਕੇ ਹੁਣ ਫਿਰ ਮੁੱਕਰਦੇ ਨਜ਼ਰ ਆ ਰਹੇ ਨੇ ਡੋਨਾਲਡ Trump.